ਆਪਾਂ ਐਕਸਪੈਰੀਮੈਂਟ ਕਰ ਰਹੇ ਹਾਂ ਜੀ ਆਪਦੇ ਖੇਤ ਦੇ ਵਿੱਚ। ਮੈਂ ਚਾਰ ਏਕੜ ਜ਼ਮੀਨ ਇਸੇ ਖਾਤਰ ਛੱਡੀ ਹੋਈ ਹੈ ਜਿਹ 'ਚ ਸਿਰਫ ਮੈਂ ਐਕਸਪੈਰੀਮੈਂਟ ਕਰਦਾ, ਚਾਹੇ ਉਹ ਨਿੰਬੂ ਆ, ਚਾਹੇ ਉਹ ਐਵੇਕਾਡੋ ਆ, ਚਾਹੇ ਉਹ ਸੇਬ ਆ, ਜੈਤੂਨ ਆ, ਉਹ ਲਿਆ ਕੇ ਮੈਂ ਪਹਿ- ਪਹਿਲਾਂ ਪ੍ਰੋਕਿਉਰ ਕਰਦਾ, ਫਿਰ ਉਹਨਾਂ ਦੀਆਂ ਨਸਲਾਂ 'ਤੇ ਕੰਮ ਕਰਕੇ ਆਪਣੀ ਧਰਤੀ 'ਚ ਉਹਨਾਂ ਨੂੰ ਉਗਾਉਣ ਦੀ ਕੋਸ਼ਿਸ਼ ਕਰਦਾ ਜੀ। ਫਿਰ ਆਪਾਂ ਅੱਗੇ ਕਿਸੇ ਨੂੰ ਸੁਜੈਸਟ ਕਰਦੇ ਹਾਂ ਵੀ ਹਾਂ, ਤੁਸੀਂ ਆਹ ਵੈਰਾਈਟੀ ਲਾ ਲਓ, ਤੁਹਾਡੇ ਕੋਲ ਸਕਸੈਸਫੁਲ ਹੋ ਜੂਗੀ। ਮੇਰੇ ਕੋਲੇ ਜੀ ਤਕਰੀਬਨ ਇੱਥੇ ਜੀ ਦਸ ਪੰਦਰਾਂ ਕੰਟਰੀਆਂ ਦੇ, ਅੱਡ ਅੱਡ ਕੰਟਰੀਆਂ ਦੇ ਫ- ਫਲਦਾਰ ਬੂਟੇ ਨੇ ਜੀ, ਜਿਹੜੇ ਆਪਾਂ ਇੱਥੇ ਟਰਾਇਲ ਦੇ ਤੌਰ 'ਤੇ ਲਾਏ ਹੋਏ ਨੇ, ਔਰ ਉਹਨਾਂ 'ਚੋਂ ਕਈ ਸਕਸੈਸਫੁਲ ਵੀ ਹੋ ਚੁੱਕੇ ਆ, ਕਈ ਹਜੇ ਆਏ ਆ ਵੀ ਹਾਂ ਆਪਾਂ ਨੂੰ ਲੱਗਦਾ ਵੀ ਉਹ ਆਉਣ ਵਾਲੇ ਦੋ ਸਾਲਾਂ 'ਚ ਆਪਣੇ ਸਕਸੈਸਫੁਲ ਹੋ ਜਾਣਗੇ ਜੀ। ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਅਬੰਡਨ ਲੈਂਡ, ਬੇਕਾਰ, ਬਿਲਕੁਲ ਬੇਕਾਰ ਜ਼ਮੀਨਾਂ ਪਈਆਂ ਨੇ, ਉਹ ਦੇਖਦੇ ਹਾਂ, ਉਹਨਾਂ ਨੂੰ ਆਇਡੈਂਟੀਫਾਈ ਕਰਦੇ ਹਾਂ, ਪੰਚਾਇਤ ਨਾਲ ਗੱਲ ਕਰਦੇ ਹਾਂ, ਮਨਰੇਗਾ ਲੈ ਕੇ ਫਿਰ ਉੱਥੇ ਆਪਾਂ ਬੂਟੇ ਲਾਉਂਦੇ ਹਾਂ ਜੀ।
ਅੱਜ ਖੜੇ Malerkotla ਦੇ ਨਜ਼ਦੀਕ ਪਿੰਡ ਥੋਏ ਵਿਖੇ। ਇਸ ਥੋਏ ਪਿੰਡ ਦੇ ਵਿੱਚ ਇੱਕ ਅਨੋਖਾ ਜਿਹੜਾ ਕਿਸਾਨ ਕੰਮ ਕਰ ਰਿਹਾ, ਫਸਲੀ ਚੱਕਰ ਤੋਂ ਇਲਾਵਾ ਉਹਦੇ ਵਿੱਚੋਂ ਨਿਕਲ ਕੇ ਜਿਹੜੇ ਹੈਗੇ ਨੇ ਵੱਖ-ਵੱਖ ਤਰ੍ਹਾਂ ਦੇ, ਇਕੱਲੇ ਪੰਜਾਬ ਦੇ ਨਹੀਂ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਨਹੀਂ, ਬਲਕਿ ਵਿਦੇਸ਼ਾਂ ਤੋਂ ਜਿਹੜੇ ਹੈਗੇ ਫਲਾਂ ਦੇ ਬੂਟੇ ਲਿਆ ਕੇ ਉਹ ਆਪ ਵੀ ਉਹਨਾਂ ਦਾ ਫਲ ਖਾਂਦੇ ਆ ਤੇ ਲੋਕਾਂ ਨੂੰ ਵੀ ਖਿਲਾਉਂਦੇ ਆ। ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਭਾਈ ਸਾਹਿਬ। ਕੀ ਨਾਮ ਹੈ ਤੁਹਾਡਾ? ਕੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਗੁਰਸਿਮਰਨ ਸਿੰਘ, ਹਥੋਆ ਪਿੰਡ ਆ ਜੀ।
ਹਾਂ ਬਿਲਕੁਲ, ਕੀ ਕਹੋਗੇ, ਕਿਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਇੱਥੇ ਤੁਹਾਡੇ ਲਈ ਕਿਹੜੇ ਕਿਹੜੇ ਕਿਸਮ ਦੇ ਬੂਟੇ ਨੇ, ਕਿਹੜੇ ਕਿਹੜਾ ਫਲ ਆ?
ਹਾਂ ਬਾਈ ਜੀ, ਮੇਰੇ ਕੋਲ ਜਿਹੜੇ ਪੰਜਾਬ ਦੇ ਵਿੱਚ ਕਾਮਨ ਫਲ ਨੇ ਉਹ ਤਾਂ ਤਕਰੀਬਨ ਸਾਰੇ ਹੀ ਨੇ ਜੀ, ਚਾਹੇ ਜਾਮਣ, ਅੰਬ ਆ, ਆਪਣਾ ਅਮਰੂਦ ਆ ਗਿਆ ਜੀ, ਆੜੂ, ਆਲੂ ਬੁਖਾਰਾ ਆ ਗਿਆ ਜੀ, ਉਹ ਸਾਰੇ ਹੀ ਨੇ, ਨਾਸ਼ਪਾਤੀ ਵਗੈਰਾ। ਜਿਹੜੇ ਆਪਣੇ ਵਿਦੇਸ਼ਾਂ ਚੋਂ ਆਉਂਦੇ ਨੇ ਜੀ, ਜਿਹੜੇ ਆਪਾਂ ਲਾ ਕੇ ਇੱਥੇ ਕਮਰਸ਼ੀਅਲੀ ਪੈਦਾ ਕਰ ਸਕਦੇ ਹਾਂ, ਉਹਨਾਂ 'ਤੇ ਮੇਰੇ ਟਰਾਇਲ ਚੱਲਦੇ ਨੇ ਜੀ। ਚਾਹੇ ਉਹ ਐਨਾ ਅਤੇ ਗੋਲਡਨ ਡੋਰਸੈਟ ਜਿਹੜੇ ਦੋ ਆਪਣੇ ਸੇਬ ਨੇ ਜੀ, ਜਿਹੜੇ ਪੰਜਾਬ ਦੇ ਵਿੱਚ ਹਾਈ ਟੈਂਪਰੇਚਰ ਦੇ ਵਿੱਚ ਹੋ ਸਕਦੇ ਨੇ ਜੀ, ਜਾਂ ਲੋ ਚਿਲ ਵੈਰਾਈਟੀਆਂ ਉਹਨਾਂ ਨੂੰ ਕਹਿ ਦਿੰਦੇ ਹਾਂ, ਉਹ ਨੇ ਜੀ। ਅਤੇ ਨਾਲ ਹੀ ਆਪਾਂ ਕਹਿ ਸਕਦੇ ਹਾਂ ਜੀ ਵੀ ਐਵੇਕਾਡੋ ਹੋ ਗਿਆ ਜੀ, ਜਿਹਦੀ ਵਰਲਡ ਵਾਈਡ ਪੂਰੀ ਮੰਗ ਆ ਜੀ, ਉਹ ਹੋ ਗਿਆ ਜੀ। ਇੱਕ ਪੇਕਨ ਆ ਜੀ, ਵਿਦੇਸ਼ੀ ਫਲ ਆ ਜੀ, ਉਹ ਅਖਰੋਟ ਦੀ ਇੱਕ ਨਸਲ ਆ, ਉਹ ਹੋ ਗਿਆ ਜੀ। ਅਤੇ ਲੀਚੀ ਦੀ ਇੱਕ ਨਸਲ ਆ ਲੋਗਨ, ਅਤੇ ਲੀਚੀ ਨਾਲੋਂ ਬਾਅਦ 'ਚੋਂ ਪੱਕਦਾ ਜੀ, ਲੀਚੀ ਨਾਲੋਂ ਵੱਧ ਮਿੱਠਾ, ਉਹ ਆ ਜੀ ਆਪਣੇ ਕੋਲੇ, ਉਹਦੇ 'ਤੇ ਟਰਾਇਲ ਸਕਸੈਸਫੁਲ ਹੋ ਚੁੱਕੇ ਨੇ। ਬਾਕੀ ਕਈ ਚੀਜ਼ਾਂ ਨੇ ਜੀ ਜਿਨ੍ਹਾਂ 'ਤੇ, ਜਿਵੇਂ ਵੈਲਵਟ ਐਪਲ ਹੋ ਗਿਆ ਜੀ, ਆਪਣਾ ਆਸਟ੍ਰੇਲੀਅਨ ਲੈਮਨ ਹੋ ਗਿਆ, ਆਸਟ੍ਰੇਲੀਅਨ ਫਿੰਗਰ ਲੈਮਨ ਉਹ ਹੋ ਗਿਆ ਜੀ, ਜੈਤੂਨ ਹੋ ਗਿਆ, ਉਹਨਾਂ 'ਤੇ ਟਰਾਇਲ ਹਜੇ ਚੱਲ ਰਹੇ ਨੇ ਜੀ। ਅਤੇ
ਕਿ ਇਹ ਜਿਹੜੇ ਯੂਨੀਵਰਸਿਟੀ ਦੇ ਜਿਹੜੇ ਦੱਸ ਰਹੇ ਨੇ ਉਹੀ ਤੁਸੀਂ ਇਸਤੇਮਾਲ ਕਰ ਰਹੇ ਹੋ ਹਜੇ, ਜਿਹੜੇ ਇਸ ਤਰ੍ਹਾਂ ਦੇ ਫਲਦਾਰ ਬੂਟੇ ਨੇ ਤੇ ਦੂਸਰੇ ਨੇ, ਜਾਂ ਆਪਦੇ ਲਵੋਂ ਵੀ ਜਿਹੜਾ ਹੈਗਾ ਹਜੇ ਐਕਸਪੈਰੀਮੈਂਟ ਚੱਲ ਰਿਹਾ?
ਇਹ ਨਿੱਜੀ ਤੌਰ 'ਤੇ ਆਪਾਂ ਐਕਸਪੈਰੀਮੈਂਟ ਕਰ ਰਹੇ ਹਾਂ ਜੀ ਆਪਦੇ ਖੇਤ ਦੇ ਵਿੱਚ। ਮੈਂ ਚਾਰ ਏਕੜ ਜ਼ਮੀਨ ਇਸੇ ਖਾਤਰ ਛੱਡੀ ਹੋਈ ਹੈ ਜਿਹ 'ਚ ਸਿਰਫ ਮੈਂ ਐਕਸਪੈਰੀਮੈਂਟ ਕਰਦਾ, ਚਾਹੇ ਉਹ ਨਿੰਬੂ ਆ, ਚਾਹੇ ਉਹ ਐਵੇਕਾਡੋ ਆ, ਚਾਹੇ ਉਹ ਸੇਬ ਆ, ਜੈਤੂਨ ਆ, ਉਹ ਲਿਆ ਕੇ ਮੈਂ ਪਹਿ- ਪਹਿਲਾਂ ਪ੍ਰੋਕਿਉਰ ਕਰਦਾ, ਫਿਰ ਉਹਨਾਂ ਦੀਆਂ ਨਸਲਾਂ 'ਤੇ ਕੰਮ ਕਰਕੇ ਆਪਣੀ ਧਰਤੀ 'ਚ ਉਹਨਾਂ ਨੂੰ ਉਗਾਉਣ ਦੀ ਕੋਸ਼ਿਸ਼ ਕਰਦਾ ਜੀ। ਫਿਰ ਆਪਾਂ ਅੱਗੇ ਕਿਸੇ ਨੂੰ ਸੁਜੈਸਟ ਕਰਦੇ ਹਾਂ ਵੀ ਹਾਂ ਤੁਸੀਂ ਆਹ ਵਰਾਇਟੀ ਲਾ ਲਓ, ਤੁਹਾਡੇ ਕੋਲ ਸਕਸੈਸਫੁਲ ਹੋ ਜੂਗੀ ਜੀ।
ਜਿਵੇਂ ਫਲ ਕਹਿੰਦੇ ਨੇ ਵੀ ਆਹ ਮੌਸਮ ਦਾ ਹੀ ਫਲ ਆ, ਕੀ ਤੁਹਾਡੇ ਲਵੇ ਇਸ ਤਰ੍ਹਾਂ ਦੇ ਵੀ ਨਹੀਂ ਹੈਗੇ ਵੀ ਜਿਹੜੇ ਕਈ ਕਈ ਮਹੀਨੇ ਜਣ ਦੀ ਲਗਾਤਾਰ ਚੱਲਦੇ ਨੇ ਜਾਂ ਪੂਰੇ ਸਾਲ ਚੱਲਦੇ ਆ ਇਸ ਤਰ੍ਹਾਂ?
ਬਾਈ ਜੀ ਇਹ ਸਿਸਟਮ ਇੱਦਾਂ ਹੋ ਜਾਂਦਾ ਵੀ ਜਿਹੜੀਆਂ ਵਰਾਇਟੀਜ਼ ਹੁੰਦੀਆਂ ਨੇ, ਜਿਵੇਂ ਆੜੂ ਦੀਆਂ ਛੇ ਸੱਤ ਵਰਾਇਟੀਆਂ ਨੇ ਜੀ, ਉਹ ਅਪ੍ਰੈਲ ਤੋਂ ਸ਼ੁਰੂ ਹੋ ਕੇ ਮਈ ਜੂਨ ਤੱਕ ਜਾ ਕੇ ਪੱਕਦੀਆਂ ਨੇ ਜੀ। ਔਰ ਜਿਹੜੀ ਟਾਈਮ ਵਿੰਡੋ ਆ ਜੀ, ਉਹ ਟਾਈਮ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ, ਦੋ ਢਾਈ ਮਹੀਨੇ ਆਪਣੇ ਕੋਲ ਕੋਈ ਨਾ ਕੋਈ ਕੋਈ ਨਾ ਕੋਈ ਆੜੂ ਦਾ ਹੀ ਫਲ ਆਈ ਜਾਊਗਾ। ਇੱਦਾਂ ਹੀ ਜਿਵੇਂ ਹੁਣ ਹੋ ਗਿਆ ਅੰਬ ਦੇ ਵਿੱਚ, ਅੰਬ ਦੇ ਵਿੱਚ ਮੇਰੇ ਕੋਲ ਬਾਰਾਂ ਤੇਰਾਂ ਵਰਾਇਟੀਜ਼ ਨੇ। ਕੁਛ ਵਰਾਇਟੀਆਂ ਇਹੋ ਜਿਹੀਆਂ ਨੇ ਜਿਹੜੀਆਂ ਦਸੰਬਰ 'ਚ ਪੱਕਣਗੀਆਂ ਜੀ ਜਾ ਕੇ, ਕੁਛ ਵਰਾਇਟੀਆਂ ਇਹੋ ਜਿਹੀਆਂ ਨੇ ਜਿਹੜੀਆਂ ਅਗਸਤ ਦੇ ਵਿੱਚ ਪੱਕਣਗੀਆਂ। ਫਿਰ ਟਾਈਮਿੰਗ ਉਹਨਾਂ ਦੀ ਵੱਖਰੀ ਹੋਣ ਕਰਕੇ ਆਪਾਂ ਨੂੰ ਸਾਰਾ ਸਾਲ ਕੋਈ ਨਾ ਕੋਈ ਫਲ ਮਿਲਦਾ ਰਹਿੰਦਾ। ਵੈਸੇ ਤਾਂ ਇੱਕ ਬਗੀਚੀ ਦਾ ਮਾਡਲ ਆ ਜਿਹੜਾ ਅੱਧੇ ਕੁ ਏਕੜ 'ਚ ਲੱਗਦਾ, ਉਹ 'ਚ ਚਾਲੀ ਪੰਜਾਹ ਕਿਸਮ ਦੇ ਰੁੱਖ ਲੱਗ ਜਾਂਦੇ ਆ, ਹਰੇਕ ਫਲਦਾਰ ਦੋ ਦੋ ਬੂਟੇ ਲੱਗ ਜਾਂਦੇ ਆ। ਤਕਰੀਬਨ ਸਾਰਾ ਸਾਲ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਆਪਣੇ ਕੋਲ ਕੋਈ ਨਾ ਕੋਈ ਫਲ ਹੁੰਦਾ ਜੀ ਉਹਨਾਂ 'ਚ।
ਹੁਣ ਤੁਸੀਂ ਇੱਥੇ ਲਾਏ ਨੇ, ਕਿਸੇ ਦੋਸਤ ਮਿੱਤਰ ਦੇ ਜਾਂ ਕਿਤੇ ਹੋਰ ਵੀ ਲਾਏ ਆ?
ਹਾਂਜੀ ਬਾਈ ਜੀ, ਮੈਂ ਬਾਗਾਂ ਦਾ ਵੀ ਕਰਵਾਉਣਾ ਜੀ ਅਤੇ ਬਗੀਚਿਆਂ ਦਾ ਵੀ ਕਰਵਾਉਣਾ, ਉਹਨਾਂ ਨੂੰ ਡਿਜ਼ਾਈਨ ਦਿੰਦਾ, ਉਹਨਾਂ ਨੂੰ ਬੂਟੇ ਕਿੱਥੋਂ ਪ੍ਰੋਵਾਈਡ ਹੋਣਗੇ ਉਹ ਦੱਸਦਾ, ਕਿਹੜੀ ਕਿਹੜੀ ਨਸਲ ਚਾਹੀਦੀ ਆ ਜਾਂ ਉਹਨਾਂ ਦੀ ਫੈਮਿਲੀ ਰਿਕੁਆਇਰਮੈਂਟ ਕੀ ਆ। ਜਾਂ ਕਈ ਹੁਣ ਗਰੁੱਪ ਬਣੇ ਹੋਏ ਨੇ ਜੀ ਲੁਧਿਆਣੇ ਵਰਗੇ ਸ਼ਹਿਰਾਂ ਦੇ ਵਿੱਚ, ਉਹਨਾਂ ਨੇ ਕੁਛ ਜ਼ਮੀਨਾਂ ਠੇਕੇ 'ਤੇ ਲਈਆਂ ਹੋਈਆਂ ਨੇ ਜਾਂ ਕਮ ਕਮੇਟੀਆਂ ਨੇ ਆਪਦੀਆਂ ਜ਼ਮੀਨਾਂ ਪ੍ਰੋਕਿਉਰ ਕੀਤੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਆਪਾਂ ਲਵਾਉਂਦੇ ਹਾਂ ਜੀ ਬਾਗ। ਉਹ ਫਿਰ ਸਾਰਾ ਸਾਲ ਉਹਨਾਂ ਦਾ ਕੋਈ ਨਾ ਕੋਈ ਫਰੂਟ ਉਹਨਾਂ ਨੂੰ ਆਉਂਦਾ ਰਹਿੰਦਾ। ਫਰੂਟ ਦੇ ਨਾਲ ਨਾਲ ਹਲਦੀ ਹੋ ਜਾਂਦੀ ਹੈ, ਦਾਲ ਸਬਜ਼ੀਆਂ ਹੋ ਜਾਂਦੀਆਂ ਨੇ ਪਹਿਲੇ ਦੋ ਤਿੰਨ ਸਾਲ, ਫਿਰ ਲਗਾਤਾਰ ਹਲਦੀ ਚੱਲਦੀ ਰਹਿੰਦੀ ਹੈ ਉਹਨਾਂ ਫਰੂਟ ਦੇ ਵਿੱਚ। ਉਹ ਸਾਰਾ ਆਪਾਂ ਉਹਨਾਂ ਨੂੰ ਟੈਕਨੀਕਲ ਗਾਈਡੈਂਸ ਦਿੰਦੇ ਹਾਂ ਜੀ ਅਤੇ ਉਹਨਾਂ ਨੂੰ ਆਪਾਂ ਸਾਰਾ ਅਰੇਂਜ ਕਰਕੇ ਦਿੰਦੇ ਹਾਂ ਜੀ ਸਾਰਾ ਕੰਮ।
ਕਿੰਨੀਆਂ ਕੰਟਰੀਆਂ ਦੇ ਜਿਹੜੇ ਹੈਗੇ ਇਸ ਟਾਈਮ ਤੁਹਾਡੇ ਲਵੇ ਬੂਟੇ ਨੇ ਜਿਹੜੇ ਫਲ ਵਾਲੇ?
ਮੇਰੇ ਕੋਲੇ ਜੀ ਤਕਰੀਬਨ ਇੱਥੇ ਜੀ ਦਸ ਪੰਦਰਾਂ ਕੰਟਰੀਆਂ ਦੇ ਅੱਡ ਅੱਡ ਕੰਟਰੀਆਂ ਦੇ ਫਲਦਾਰ ਬੂਟੇ ਨੇ ਜੀ, ਜਿਹੜੇ ਆਪਾਂ ਇੱਥੇ ਟਰਾਇਲ ਦੇ ਤੌਰ 'ਤੇ ਲਾਏ ਹੋਏ ਨੇ, ਔਰ ਉਹਨਾਂ 'ਚੋਂ ਕਈ ਸਕਸੈਸਫੁਲ ਵੀ ਹੋ ਚੁੱਕੇ ਆ, ਕਈ ਹਜੇ ਆਏ ਆ ਵੀ ਹਾਂ ਆਪਾਂ ਨੂੰ ਲੱਗਦਾ ਵੀ ਉਹ ਆਉਣ ਵਾਲੇ ਦੋ ਸਾਲਾਂ 'ਚ ਆਪਣੇ ਸਕਸੈਸਫੁਲ ਹੋ ਜਾਣਗੇ ਜੀ।
ਚੰਦਨ ਦੀ ਕਹਿੰਦੇ ਲੱਕੜੀ ਵੀ ਬਹੁਤ ਮਹਿੰਗੀ ਆ, ਉਹ ਵੀ ਲਾਇਆ ਤੁਸੀਂ?
ਹਾਂਜੀ, ਜਿਹੜਾ ਰੁੱਖ ਆਪਣੇ ਸਾਹਮਣੇ ਖੜਾ ਜੀ ਇਹ ਚੰਦਨ ਦਾ ਹੀ ਹੈ ਜੀ, ਅਤੇ ਇਹ ਤਕਰੀਬਨ ਪੰਜ ਕੁ ਸਾਲ ਦਾ ਰੁੱਖ ਹੋ ਚੁੱਕਿਆ ਜੀ ਹੁਣ, ਅਤੇ ਬਾਰਾਂ ਤੇਰਾਂ ਸਾਲ ਦੇ ਵਿੱਚ ਇਹਦੇ 'ਚ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਫਿਰ ਇਹਦੀ ਲੱਕੜ ਆ ਜਿਹੜੀ ਹਾਰਡਵੁੱਡ ਆ ਉਹ ਵਿਕਦੀ ਆ ਅਤੇ ਉਹ ਫਿਰ ਕਾਫੀ ਮਹਿੰਗੀ ਹੋ ਜਾਂਦੀ ਹੈ ਜੀ ਇਹ।
ਜਦੋਂ ਕਹਿੰਦੇ ਨੇ ਇਹਦੇ ਵਿੱਚ ਸੱਪ ਆ ਜਾਂਦੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ
ਬਾਈ ਜੇ ਤੁਸੀਂ ਮੇਰਾ ਆਲਾ ਦੁਆਲਾ ਦੇਖੋਗੇ, ਮੈਂ ਸਿਰਫ ਜੰਗਲ ਦੇ ਰੂਪ 'ਚ ਰੱਖਿਆ ਹੋਇਆ ਇਹਨੂੰ, ਮੈਂ ਜਤਾਈ ਨਹੀਂ ਕਰਦਾ ਜੀ। ਤਕਰੀਬਨ ਟਰੈਕਟਰ ਚਲਾਏ ਨੂੰ ਵੀ ਇਹ 'ਚ ਪੰਜ ਸੱਤ ਸਾਲ ਹੋ ਗਏ। ਕਈ ਇਲਾਕੇ ਤਾਂ ਇਹੋ ਜਿਹੇ ਨੇ ਜੀ ਖੇਤ ਦੇ ਅੱਧਾ ਅੱਧਾ ਏਕੜ ਦੇ, ਜਿਨ੍ਹਾਂ 'ਚ ਮੈਂ ਹੁਣ ਦਸ ਸਾਲ ਹੋ ਗਏ ਟਰੈਕਟਰ ਨਹੀਂ ਚਲਾਇਆ ਜੀ। ਅਤੇ ਨਾਲ ਹੀ ਆਪਾਂ ਫਿਰ ਹੁਣ ਅੱਗੇ ਇਹਨਾਂ ਨੂੰ ਹੋਰ ਵਧਾ ਰਹੇ ਹਾਂ। ਜਿਉਂ-ਜਿਉਂ ਮੇਰੇ ਫਰੂਟ ਵੱਡੇ ਹੋ ਜਾਂਦੇ ਆ, ਫਿਰ ਮੈਂ ਉੱਥੇ ਟਰੈਕਟਰ ਚਲਾਉਣਾ ਬੰਦ। ਸੱਪ ਵਾਲੀ ਕਦੇ ਦਿੱਕਤ ਨਹੀਂ ਆਈ ਜੀ। ਵੈਸੇ ਆਉਂਦੇ ਆ ਪਰ
ਆਰਗਨ ਆਰਗਨਾਈਜ਼
ਜਿਹੜੀ ਮੇਰੀ ਆਰਗੇਨਾਈਜੇਸ਼ਨ ਆ ਜੀ ਰਾਊਂਡ ਗਲਾਸ ਫਾਊਂਡੇਸ਼ਨ, ਉਹਦੇ ਵਿੱਚ ਅਸੀਂ ਪਿੰਡਾਂ 'ਚ ਜੰਗਲ ਲਾਉਂਦੇ ਹਾਂ ਜੀ। ਉਹ 'ਚ ਮੈਂ ਜੋਬ ਕਰਦਾ ਜੀ ਅਤੇ ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਅਬੰਡਨ ਲੈਂਡ ਬੇਕਾਰ, ਬਿਲਕੁਲ ਬੇਕਾਰ ਜ਼ਮੀਨਾਂ ਪਈਆਂ ਨੇ, ਉਹ ਦੇਖਦੇ ਹਾਂ, ਉਹਨਾਂ ਨੂੰ ਆਇਡੈਂਟੀਫਾਈ ਕਰਦੇ ਹਾਂ, ਪੰਚਾਇਤ ਨਾਲ ਗੱਲ ਕਰਦੇ ਹਾਂ, ਮਨਰੇਗਾ ਲੈ ਕੇ ਫਿਰ ਉੱਥੇ ਆਪਾਂ ਬੂਟੇ ਲਾਉਂਦੇ ਹਾਂ ਜੀ।
ਸਭ ਤੋਂ ਸਮੱਸਿਆ ਆ ਜਾਂਦੀ ਹੈ ਕਈ ਵਾਰ ਕਹਿਣਾ ਭਿਆਨਕ ਬਿਮਾਰੀਆਂ ਲੱਗ ਜਾਂਦੀਆਂ ਨੇ, ਐਨ ਹਰਾ ਭਰਿਆ ਬੂਟਾ ਹੁੰਦਾ ਤੇ ਫਲ ਲੱਗਿਆ ਹੁੰਦਾ, ਬਸ ਤੋੜ ਕੇ ਖਾਣ ਵਾਲੀ ਕਹਾਣੀ ਹੁੰਦੀ ਆ।
ਹਾਂਜੀ।
ਜਦੋਂ ਬਿਮਾਰੀ ਲੱਗ ਜਾਂਦੀ ਹੈ ਤਾਂ ਫਿਰ ਉਹਦਾ
ਫੰਗਸ ਹੁੰਦੀ ਆ ਬਾਈ ਜੀ, ਕਈ ਚੀਜ਼ਾਂ ਨੂੰ ਫੰਗਸ ਹੁੰਦੀ ਆ, ਕਈਆਂ ਨੂੰ ਬਹੁਤ ਜ਼ਿਆਦਾ ਐਕਸੈਸਿਵ ਵਾਟਰ ਹੋ ਗਿਆ ਜੀ, ਜਾਂ ਪਾਣੀ ਦੀ ਮਿਸਮੈਨੇਜਮੈਂਟ, ਇੱਕੋ ਦਮ ਆਪਾਂ ਬਹੁਤ ਜ਼ਿਆਦਾ ਸੁਕਾ ਲਿਆ, ਫਿਰ ਇੱਕੋ ਦਮ ਚਾਰ ਪੰਜ ਬਾਲਟੀਆਂ ਪਾਣੀ ਦੀਆਂ ਪਾਤੀਆਂ, ਉਹ ਹੋ ਜਾਂਦਾ। ਉਹਦੇ 'ਚ ਇੱਦਾਂ ਹੁੰਦਾ ਵੀ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਆਪਾਂ ਨੂੰ WhatsApp 'ਤੇ ਫੋਟੋ ਭੇਜ ਦਿੰਦਾ, ਉਹਦੇ ਬਾਰੇ ਦੱਸ ਦਿੰਦੇ ਹਾਂ ਵੀ ਆਹ ਬਿਮਾਰੀ ਆ, ਤੁਸੀਂ ਆਹ ਹੱਲ ਕਰ ਲਓ ਜੀ ਇਹਦਾ।
ਕੋਈ ਸਪਰੇਅ ਵਗੈਰਾ ਕਰਦੇ ਹੋ?
ਸਪਰੇਅ ਵਗੈਰਾ ਜੀ ਇੱਥੇ ਜਿਵੇਂ ਹੁਣ ਆਪਣੀਆਂ ਜਿਹੜੀਆਂ ਦੇਸੀ ਸਪਰੇਹਾਂ ਨੇ ਜੀ, ਉਹ ਆਪਾਂ ਦੇਸੀ ਸਪਰੇਹਾਂ ਹੀ ਕਰਦੇ ਹਾਂ ਜੀ। ਕੋਈ ਜ਼ਿਆਦਾ ਆਪਾਂ ਇਹਦੇ 'ਚ ਪੈਸਟੀਸਾਈਡ ਅਤੇ ਇਨਸੈਕਟੀਸਾਈਡ ਕਦੇ ਯੂਜ਼ ਨਹੀਂ ਕੀਤਾ, ਨਾ ਆਪਾਂ ਨੂੰ ਜ਼ਰੂਰਤ ਪਈ ਹੈ ਜੀ ਕਦੇ।
ਹੂੰ, ਬਿਲਕੁਲ। ਚਲੋ ਬਹੁਤ ਵੱਡਾ ਜਿਹੜਾ ਤੁਹਾਡਾ ਹੈਗਾ ਉਪਰਾਲਾ। ਜੇਕਰ ਲਾਇਆ ਜਾਵੇ ਤਾਂ ਸਰਕਾਰਾਂ ਵੀ ਜਿਹੜੀਆਂ ਹੈਗੀਆਂ, ਭਾਵੇਂ ਕਿ ਭਾਰਤ ਦੀ ਹੋਵੇ, ਪੰਜਾਬ ਦੀ ਹੋਵੇ, ਜੇ ਕੋਈ ਇਸ ਤਰ੍ਹਾਂ ਦਾ ਕੋਈ ਲਾਉਂਦਾ ਜਾਂਦੀ ਉਹਦੀ ਸਪੋਰਟ ਕਰਦੇ ਆ?
ਹੁਣ ਮੈਨੂੰ ਇੱਕ ਦੋ ਆਫਰਸ ਆਈਆਂ ਸੀ ਵੀ ਜਿਹੜੇ ਇੱਕ ਤਾਂ ਝੋਨਾ ਕਣਕ ਦੇ ਫਸਲੀ ਚੱਕਰ ਚੋਂ ਨਿਕਲ ਚੁੱਕੇ ਆ, ਉਹਨਾਂ ਨੂੰ ਪ੍ਰਤੀ ਹੈਕਟੇਅਰ ਕੁਝ ਪੈਸੇ ਦਿੰਦੇ ਆ ਜੀ। ਕੁਝ ਜਿਹੜੇ ਨਵੇਂ ਬਾਗ ਲਾ ਰਹੇ ਆ ਉਹਨਾਂ ਨੂੰ ਦੇ ਰਹੇ ਆ, ਪਰ ਉਹਦਾ ਹਜੇ ਸਾਰਾ ਵਿਉਂਤਬੰਦੀ ਕੀ ਆ ਕਿੱਦਾਂ, ਉਹ ਇੱਕ ਵਾਰ ਕਲਾਸ ਲੈ ਕੇ ਆਉਣੀ ਆ ਜੀ, ਉਦੋਂ ਬਾਅਦ ਫਿਰ ਆਪਾਂ।
ਇਹ ਵੀ ਫਾਇਦਾ ਕਿਸਾਨਾਂ ਨੂੰ।
ਹਾਂ, ਇਹ ਵੀ ਖੈ ਫਾਇਦਾ ਜੀ ਕਿਸਾਨਾਂ ਨੂੰ ਜੀ।
ਹੁਣ ਕਿਸਾਨਾਂ ਨੂੰ, ਵੀਰਾਂ ਨੂੰ ਕੀ ਕਹੋਗੇ ਤੁਸੀਂ, ਕਿਉਂਕਿ ਜੀਰ ਪਾਣੀ ਦਾ ਪੱਧਰ ਲਗਾਤਾਰ ਨੀਵਾਂ ਜਾ ਰਿਹਾ, ਗੰਧਲਾ ਪਾਣੀ ਹੋ ਰਿਹਾ ਤੇ ਪਾਣੀ ਵੀ ਕਈ ਆਪਾਂ ਦੇਖਿਆ ਨੇ ਵੀਡੀਓ ਜਿਹੜੀਆਂ ਬਹੁਤ ਪਾਣੀ ਖਰਾਬ ਆਉਂਦਾ, ਤੇ ਕੀ ਕਹੋਗੇ, ਕੀ ਸੰਦੇਸ਼ ਦਓਗੇ ਤੁਸੀਂ?
ਭਾਈ ਮੈਂ ਇਹੀ ਸੰਦੇਸ਼ ਦਊਂ, ਜਿਹੜੇ ਪਰਿਵਾਰ, ਜਿਹੜੀਆਂ ਫੈਮਲੀਆਂ ਐਨ ਆਰ ਆਈ ਨੇ ਜਾਂ ਜਿਹੜੇ ਬਹੁਤ ਵਧੀਆ ਅਹੁਦੇ 'ਤੇ ਨੇ ਜੀ, ਜਿੰਨੇ ਚਾਹੇ ਉਹ ਸਰਕਾਰੀ ਬਹੁਤ ਵਧੀਆ ਮੁਲਾਜ਼ਮ ਨੇ ਜਾਂ ਹੋਰ ਨੇ, ਉਹ ਇੱਕ ਇੱਕ ਕੰਮ ਕਰ ਦੇਣ ਅਤੇ ਬਈ ਆਪਣੀਆਂ ਜ਼ਮੀਨਾਂ 'ਚੋਂ ਕੁਛ ਹਿੱਸਾ ਛੱਡ ਦੇਣ, ਕਣਕ ਝੋਨੇ ਤੋਂ ਮੁਕਤ ਕਰ ਦੇਣ, ਤਾਂ ਉਹਦੇ ਨਾਲ ਆਉਣ ਵਾਲੇ ਦੋ ਚਾਰ ਸਾਲਾਂ ਦੇ ਵਿੱਚ ਆਪਾਂ ਇੰਨਾ ਕੁ ਵਧੀਆ ਕਰ ਲਾਂਗੇ ਜੀ, ਆਪਣਾ ਜਿਉਂ-ਜਿਉਂ ਪਾਣੀ ਦਾ ਲੈਵਲ ਵੀ ਉੱਚਾ ਆਊਗਾ, ਕਿਉਂਕਿ ਝੋਨਾ ਜ਼ਿਆਦਾ ਪਾਣੀ ਖਪਤ ਕਰਦਾ, ਉਹਦੇ ਨਾਲ ਆਪਣੀ ਇਹ ਸਮੱਸਿਆ ਖਤਮ ਹੋ ਜੂ। ਉਹ ਬਾਗ ਲਾਉਣ, ਚਾਹੇ ਉਹ ਟਿੰਬਰ ਲਾਉਣ, ਬਰਮਾ ਡੇਕ ਲਾ ਲੈਣ, ਜਿਹੜੀ ਦਸ ਸਾਲਾਂ ਨੂੰ ਆਪਾਂ ਵੇਚ ਸਕੀਏ, ਜਾਂ ਫਲਦਾਰ ਪੌਦੇ ਲਾ ਕੇ ਆਪਾਂ ਫਲ ਵੇਚ ਸਕੀਏ ਜੀ।
ਇਹ ਵੀ ਲੋੜ ਆ। ਹੁਣ ਮੋਟਰਾਂ ਨੇ ਜਿਹੜੀਆਂ ਹੁੰਦੀਆਂ ਨੇ ਕਾਫੀ ਜ਼ਿਆਦਾ ਜਿਹੜੇ ਹੈਗੇ ਨੇ ਉੱਥੇ ਦਰਖਤ ਵਗੈਰਾ ਵੀ ਲਾਉਣੇ ਚਾਹੀਦੇ ਨੇ, ਕਿਉਂਕਿ ਜ਼ਮੀਨਾਂ ਤੇ ਵੱਟਾਂ ਤੇ ਲੱਗ ਸਕਦੇ ਨੇ, ਤਾਂ ਕਿ ਨਾਲੇ ਆਕਸੀਜਨ ਵੀ ਹੋਊਗੀ ਤੇ ਨਾਲ ਫਾਇਦਾ ਵੀ ਹੋਊਗਾ। ਕੋਈ ਹੈ?
ਬਿਮਾਰੀਆਂ ਬਹੁਤ ਘੱਟ ਜਾਂਦੀਆਂ ਨੇ ਜੀ ਜੇ ਆਪਾਂ ਮੋਟਰ ਦੇ ਆਲੇ ਦੁਆਲੇ ਰੁੱਖ ਲਾਵਾਂਗੇ ਜੀ, ਬਿਮਾਰੀਆਂ ਬਹੁਤ ਘੱਟ ਜਾਂਦੀਆਂ ਨੇ। ਜਿਹੜਾ ਬੋਰਵੈਲ ਦਾ ਪਾਣੀ ਡਾਊਨ ਜਾਂਦਾ, ਉਹ ਬਹੁਤ ਵਧੀਆ ਤਰੀਕੇ ਨਾਲ ਉੱਤੇ ਆ ਸਕਦਾ ਜੀ।
ਬਿਲਕੁਲ ਜੀ, ਸਾਡੇ ਨਾਲ ਨੇ ਰਜਿੰਦਰਪਾਲ ਸਿੰਘ ਜੀ। ਰਜਿੰਦਰਪਾਲ ਸਿੰਘ ਜੀ, ਤੁਸੀਂ ਜਿਹੜਾ ਹੈਗਾ ਦੇਖਿਆ ਕਿਸਾਨ ਦੇ ਲਵੇ, ਜਿਹੜਾ ਤੁਸੀਂ ਇੱਥੇ ਆਏ ਹੋ, ਕੀ ਕਹੋਗੇ, ਕਿੰਨਾ ਕੁ ਵਧੀਆ ਲੱਗਿਆ, ਕਿੰਨੀ ਕੁ ਖੁਸ਼ੀ ਹੋਈ?
ਬਹੁਤ ਦਿਲੋਂ ਖੁਸ਼ੀ ਹੋਈ ਹੈ ਜੀ। ਸਾਡੇ ਇਲਾਕੇ ਦੇ ਵਿੱਚ ਇੱਕ ਇਹ ਉਦਮੀ ਕਿਸਾਨ ਨੇ, ਜਿਨ੍ਹਾਂ ਨੇ ਬਾਹਰਲੇ ਜਿਹੜੇ ਕੰਟਰੀਆਂ ਦੇ ਬੂਟੇ ਸੀ ਉਹ ਇੱਥੇ ਲਿਆ ਕੇ, ਉਹ ਵੀ ਮਤਲਬ ਉਹਨਾਂ ਵੀ ਫਲਦਾਰ ਜਿਹੜੇ ਹੈਗੇ ਆ ਉੱਥੇ ਲੱਗ ਸਕਦੇ ਨੇਗੇ, ਅਤੇ ਬਹੁਤ ਵਧੀਆ ਉਪਰਾਲਾ ਇਹ ਫਸਲੀ ਚੱਕਰ ਤੋਂ ਨਿਕਲਣ ਦਾ ਇੱਕ ਇਹਨਾਂ ਨੇ ਬਹੁਤ ਵਧੀਆ ਉਦਮ ਕੀਤਾ ਹੈਗਾ ਅਤੇ ਬਹੁਤ ਸ਼ਲਾਘਾਯੋਗ ਕਦਮ ਹੈ ਜੀ।
ਬਿਲਕੁਲ ਜੀ, ਭਾਵੇਂ ਕਿ Malerkotla ਦਾ ਲਵੇ ਦੀ ਜਿਹੜੀ ਹੈਗੀ ਆ ਤੁਹਾਨੂੰ ਤਸਵੀਰਾਂ ਨੇ ਇਹ ਜਿਹੜੀਆਂ ਵੱਖ-ਵੱਖ ਬੂਟਿਆਂ ਦੀਆਂ ਜਿਹੜੀਆਂ ਦਿਖਾਈਆਂ ਨੇ, ਕਿਸਾਨ ਨਾਲ ਵੀ ਗੱਲਬਾਤ ਕਰਾਈ ਹੈ ਤੇ ਕਿਸਾਨ ਨੂੰ ਜਿਹੜਾ ਹੈਗਾ ਦੇਖ ਕੇ ਖੁਸ਼ ਹੋਇਆ ਜਿਹੜੇ ਨੌਜਵਾਨ, ਉਹਨਾਂ ਨਾਲ ਵੀ ਗੱਲਬਾਤ ਕਰਵਾਈ ਆ। ਲੋੜ ਆ ਹੋਰ ਕਿਸਾਨਾਂ ਨੂੰ ਵੀ ਇਸ ਤਰ੍ਹਾਂ ਦੀ ਸੇਧ ਲੈਣ ਦੀ ਤੇ ਵੱਧ ਤੋਂ ਵੱਧ ਰੁੱਖ ਲਗਵਾਉਣ ਦੀ, ਤੇ ਫਰੂਟਾਂ ਦੇ ਜਿਹੜੀ ਜਿੰਨੀਆਂ ਕਿਸਮਾਂ ਨੇ ਇਹ ਆਮ ਜਿਹੜੇ ਹੈਗੀ ਆ ਲੋਕਾਂ ਨੇ ਨਹੀਂ ਸੁਣੀਆਂ ਹੋਣੀਆਂ, ਜਿੰਨੀਆਂ ਕਿਸਮਾਂ ਜਿਹੜੀਆਂ ਇਹ ਲਗਾਤਾਰ ਇੱਥੋਂ ਕਰਕੇ ਆਪਣੇ ਆਪਣ ਆਪ ਅਤੇ ਆਪਣੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਜਿਹੜਾ ਹੈਗਾ ਇਸ ਬਾਗ ਦੇ ਜਿਹੜੇ ਹੈਗੇ ਆ ਫਲ ਖਿਲਾਉਂਦੇ ਆ। Malerkotla ਤੋਂ ਕੈਮਰਾਮੈਨ ਮਹਿਤਾਬ ਦੇ ਨਾਲ ਜਮੀਲ ਖੇੜੀਵਾਲਾ।